ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਨੇੜੇ ਅਮਰਕੋਟ ਦਾ ਅੱਡਾ ਆ ਜਾਂਦਾ। ਮੇਨ ਸ਼ਹਿਰ ਲਾ ਲਈਏ, ਮੇਨ ਕਸਬਾ ਲਾ ਲਈਏ ਤਾਂ ਮਹਿਮੂਦਪੁਰੇ ਨੂੰ ਅਮਰਕੋਟ ਲੱਗਦਾ। ਗੁਰਵੰਤ ਨੂੰ ਮਿਲਾਵਾਂਗੇ ਤੁਹਾਨੂੰ। ਵਿੱਚੋਂ ਗੈਪ ਪੈ ਗਿਆ, ਝੋਨਾ ਵੱਢਿਆ, ਫਿਰ ਕਣਕ ਬਿਜਾਈ, ਇਸ ਕਰਕੇ ਤੇ ਹੁਣ ਰੂਟੀਨ 'ਚ ਪਸ਼ੂ ਤੁਹਾਨੂੰ ਵਿਖਾਉਂਦੇ ਰਵਾਂਗੇ। ਅੱਜ ਤੁਹਾਨੂੰ ਸੂਏ ਸਵਾਏ ਜਾਨਵਰ ਵਿਖਾਵਾਂਗੇ ਇਸ ਘਰੋਂ ਵਿਕਰੀ ਵਾਲੇ, ਤੇ ਜਿਹੜਾ ਪਸੰਦ ਆ ਗਿਆ ਉਹ ਤਸੱਲੀ ਤੁਸੀਂ ਕਰ ਲੈਣੀ ਆ, ਤੁਸੀਂ ਪੈਸੇ ਖਰਚਣੇ ਆ। 6-7 ਮੱਝਾਂ ਝੋਟੀਆਂ ਵੀਡੀਓ ਦੇ ਵਿੱਚ ਕਵਰ ਕਰਦੇ ਆ ਆਪਾਂ, ਡਿਟੇਲ ਲੈਨੇ ਆ, ਕਿੰਨੇ ਕਿੰਨੇ ਦੁੱਧ ਤੇ ਚੱਲਦੀਆਂ, ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ, ਸਾਰੀਆਂ ਗੱਲਾਂ ਬਾਤਾਂ ਕਰੀ ਚੱਲਾਂਗੇ। ਇੱਕ ਤੁਹਾਨੂੰ ਅੱਜ ਬੂਰੀ ਨੀਲੀ ਚ ਪੈਂਦੀ ਪੂਰੀ ਮੈਂਹ ਓਕੇ ਰਿਪੋਰਟ ਆ, ਇਹਦਾ ਵੀ ਲੇਖਾ ਜੋਖਾ ਪੁੱਛ ਕੇ ਸਾਂਝਾ ਕਰਦੇ ਆ। ਬਿਲਕੁਲ ਗਵਾਂਢੋਂ ਲਈ ਆ ਤੇ ਚੰਗੇ ਦੁੱਧ ਦੀ ਮਾਲਕਣ ਮੈਂਹ ਆ। ਜੁੜਿਓ ਐਂਡ ਤੱਕ, ਵੇਖਿਓ ਵੀਡੀਓ। ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਤੇ ਫਿਰ ਕਣਕ ਕੁਣਕ ਬੀਜ ਕੇ ਆ ਗਏ ਮੈਦਾਨ ਚ?
ਹਾਂਜੀ, ਇਦਾਂ ਤੁਹਾਨੂੰ ਪਤਾ ਫਿਰ ਇੱਕ ਕੰਮ ਹੀ ਹੁੰਦਾ, ਚਾਹੇ ਫਿਰ ਵਾਹੀ ਦਾ ਕਰ ਲਈਏ ਚਾਹੇ ਫਿਰ ਇੱਧਰ ਵਪਾਰ ਦਾ ਕਰ ਲਈਏ, ਇਹ ਤਾਂ ਚੱਲਦਾ ਰਹਿਣਾ ਕੰਮ ਆਪਣਾ ਨਾਲ।
ਵਪਾਰ ਦਾ ਕਰ ਲਈਏ। ਹਾਂ, ਉਹ ਜ਼ਰੂਰੀ ਸੀ ਹਨਾ।
ਹਾਂਜੀ, ਪਸ਼ੂ ਆਉਂਦੇ ਰਹੇ ਪਰ ਵਿਕਦੇ ਰਹੇ, ਆਪਣਾ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਾ।
ਨਹੀਂ ਲੱਗਾ, ਬਾਕੀ ਫਿਰ ਝੋਨਾ ਕਣਕ ਕੰਮ ਇਕੱਠੇ ਪੈ ਜਾਂਦੇ ਨਾ।
ਹਾਂਜੀ, ਹਾਂ, ਤੁਹਾਨੂੰ ਪਤਾ ਫਿਰ ਕਿਰਪਾ ਮਾਲਕ ਦੀ, ਉਧਰ ਵੀ ਕੰਮ ਖੁੱਲ੍ਹਾ ਹੈ। ਹਾਂਜੀ
ਹਾਂ, ਸ਼ੁਕਰ ਸ਼ੁਕਰ ਦਾਤੇ ਦਾ, ਧੰਨਵਾਦ।
ਹਾਂਜੀ।
ਤੇ ਐਡਰੈਸ ਆਪਣਾ?
ਐਡਰੈਸ ਹੈਗਾ ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਹੈਗਾ 9877280430, 9877280430।
98772 ਤੇ 80430, ਇਹਦੇ ਤੇ ਕਰੇ ਸੰਪਰਕ।
ਹਾਂਜੀ ਹਾਂਜੀ। ਅੱਜ ਆਪਾਂ 6 ਨਗ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਆ ਬੂਰੀ ਕਰਮ ਵਾਲੀ ਸੂਣ ਵਾਲੀ, ਬਾਕੀ ਸਾਰੀਆਂ ਸੂਈਆਂ ਸਵਾਈਆਂ।
6 ਵਿਖਾ ਦੇ। ਓਕੇ, ਆ ਕੱਲੀ ਸੂਣ ਵਾਲੀ, ਬਾਕੀ ਸੂਈਆਂ।
ਹਾਂਜੀ, ਇਹ ਵੀ ਕਰਮ ਵਾਲੀ ਹੀਰਾ ਹੀ ਆ।
ਅੱਛਾ, ਓਕੇ,
ਹਾਂ, ਇਹ ਗੱਲੋਂ ਨਹੀਂ ਘੁੱਸੀ ਕਰਮ ਵਾਲੀ।
ਬੜੀ ਸਾਂਭੀ ਸੁੰਭੀ ਉਹਨਾਂ ਨੇ ਵੀ।
ਹਾਂਜੀ, 15-16 ਕਿਲੋ ਦੀ ਮਾਲਕਣ ਆ।
ਠੀਕ ਆ।
ਹਾਂ,
ਕਿਹੜਾ ਸੂਆ ਸਾਵਾ ਸੂ ਗਈ ਐਤਕੀ ਪੁੱਛ?
ਸੂਆ ਸੰਧੂ ਸਾਹਿਬ ਤੀਜਾ ਸੂਆ ਸੂਣਾ ਨਹੀਂ।
ਤੀਜਾ ਸੂਣਾ।
ਹਾਂ, ਇਹ ਆਪਾਂ ਇੱਥੋਂ ਆਪਦੀ ਗੁਆਂਢੋਂ ਲਈ ਆ, ਕੋਈ ਇਹ 'ਚ ਝੂਠ ਚੱਪੇ ਵਾਲਾ ਕੰਮ ਨਹੀਂਗਾ।
ਠੀਕ ਆ, ਓਕੇ ਓਕੇ, ਤੀਜਾ ਸੂਆ।
ਹਾਂ ਹਾਂ ਹਾਂ, ਠੰਡੀ ਠੁੰਡੀ ਬੜੀ ਆ।
ਦਿਨ ਕਿੰਨੇ ਕੁ ਪਏ? ਠੰਡੀ ਠੁੰਡੀ ਬਹੁਤ ਆ।
ਦਿਨ ਇੱਕ ਹਫ਼ਤੇ ਦੀ ਰੇਂਜ 'ਚ ਅਜੇ ਲੈ ਜੂਗੀ।
ਹਾਂ, ਹਫਤੇ ਤੋਂ, ਹਾਂ 10 ਦਿਨ ਵੀ ਲੈ ਜੇ ਤਾਂ ਲੈ ਜੇ।
ਹਾਂ, ਬਹੁਤ ਚੰਗੀ ਮੈਂਹ ਬਣਦੀ। ਹਾਂ,
ਓਕੇ, ਤੇ ਗਾਂਹ ਹੁਣ ਪੁੱਛਿਆ ਸੀ ਇਹਨਾਂ ਨੂੰ ਮਾਲੀ ਮੂਲੀ ਤੋਂ, ਟੀਕੇ ਤੋਂ ਕੀ ਜਾਂਦੇ ਆ?
ਟੀਕਾ ਦੇ ਬੂਰੇ ਦਾ ਭਰਾਇਆ ਚੰਗਾ।
ਠੀਕ ਆ,
ਹਾਂ, ਅੱਗੇ ਤਾਂ ਉਹਨੇ ਦੋ ਕੱਟੀਆਂ ਹੀ ਦਿੱਤੀਆਂ ਬੂਰੀਆਂ ਬਹੁਤ ਚੰਗੀਆਂ।
ਠੀਕ ਆ ਵੀ।
ਹਾਂ, ਅੱਗੇ ਹੁਣ ਗਾਂਹ ਅਗਲੇ ਦੀ ਕਿਸਮਤ ਹੈ।
ਹਾਂ, ਮਹਾਰਾਜ ਨੂੰ ਪਤਾ ਬਾਕੀ ਹਨਾ, ਕੁਦਰਤ ਬਾਕੀ ਦੁੱਧ ਦੇ ਦੂਗੀ ਮੈਂ ਕੋਈ ਸ਼ੱਕ।
ਹਾਂਜੀ, ਹਾਂ ਹਾਂ, ਦੁੱਧ ਬਹੁਤ ਚੰਗਾ ਭਰਦੀ ਆ।
ਹਾਂ, ਪਲੀ ਸੰਭੀ ਵੀ ਆ।
ਹਾਂ, ਕਿਸੇ ਗੱਲੋਂ ਨਹੀਂ ਕਰਮ ਵਾਲੀ ਕੁਸੀ ਆ, ਵੇਖੋ ਠੰਡੀ ਧੀਰੀ ਬਹੁਤ।
ਹਾਂ, ਮਗਰ ਆਉਂਦੀ ਸੀ ਤੇਰੇ ਜਿੱਧਰ ਤੂੰ ਤੁਰਿਆ।
ਹਾਂ
ਲੈ ਕੱਢ ਬਾਹਰ ਇਹਨੂੰ, ਤੇ ਥਣਾ ਲੋ ਭਾਰ ਪਿੱਛੇ ਲੋ ਬੇਫਿਕਰੀ।
ਹਾਂ, ਥਣਾ ਦੀ ਆਪਾਂ ਤਿੱਪੀ ਫੁੱਲ ਆਪਦੀ ਤਸੱਲੀ ਕੀਤੀ।
ਇੱਥੇ ਆ ਕੇ ਕੋਈ ਟਿੱਪ ਲੇ ਤੇ ਭਾਰ ਦੀ ਗਾਰੰਟੀ ਹੈ ਇਹਦੀ।
ਹਾਂ, ਭਾਰ ਦੀ ਗਰੰਟੀ।
ਆ ਭਾਰ ਦਾ ਤਾਂ ਕਰਮ ਵਾਲੀ ਨੂੰ ਨਾਂ ਨਿਸ਼ਾਨ ਵੀ ਹੈ ਨਹੀਂ।
ਹਾਂਜੀ ਸੰਧੂ ਸਾਹਿਬ, ਕਿਸੇ ਗੱਲੋਂ ਨਹੀਂ ਕਰਮ ਵਾਲੀ ਕੁਸੀ, ਨਾ ਵਜਨ ਵੱਲੋਂ ਨਾ।
ਹਾਂ, ਸੋਹਣੀ ਵੀ ਪੂਰੀ ਆ।
ਹਾਂ, ਪਲੀ ਫੁੱਲ ਪਲੀ ਆ।
ਹਾਂ, ਸਾਂਭੀ ਚੰਗੀ ਆ।
ਹਾਂਜੀ,
ਵੇਖੋ ਸੱਜਣੋ, ਹੈ ਨਾ ਕੋਈ ਗੱਲਬਾਤ ਐਨ ਜਿਵੇਂ ਕਹਿ ਦਈਏ ਵੀ ਗੁੰਦੀ ਪਈ ਆ ਕਰਮ ਵਾਲੀ, ਜਿਉਂਦੀ ਰਵੇ। ਇੱਥੇ ਕਰੋ ਤਸੱਲੀਆਂ ਇਹਦੀਆਂ। ਵੇਖੋ ਬੂਰੀ ਜੇ ਕਿਤੇ ਕੱਟੀ ਕੁੱਟੀ ਦਿੱਤੀ ਤਾਂ ਕਰਮ ਵਾਲੀ ਵਾਰੇ ਨਿਆਰੇ ਕਰ ਜੂਗੀ।
ਕੁਰਲੀ ਤੇ ਵੱਜੂਗੀ, ਵੱਜੀ ਸੰਧੂ ਸਾਹਿਬ ਦੱਸੂਗੀ ਕਿ ਹੈਗੀ ਆ।
ਦੱਸੂਗੀ ਦੱਸੂਗੀ, ਕੋਈ ਸ਼ੱਕ ਨਹੀਂ ਸ਼ਾਹ।
ਹਾਂ,
ਓਕੇ ਰਿਪੋਰਟ ਆ, ਕਮਾ ਲਓ।
ਬਿੱਲੀ ਮਣਕੀ ਆਖੇ ਕਰਮਾਂ ਦੀ ਨੀਲੀ ਆਉਂਦੀ।
ਹਾਂ,
ਆ ਜਾ।
ਚਾਰੂ ਵੀ ਬਹੁਤ ਆ ਹਨਾ।
ਹਾਂ, ਚਾਰੂ ਬਹੁਤ ਚੰਗੀ।
ਦੇਖੋ ਫੇਸ ਕੁਆਲਿਟੀ। ਇਹ ਨਾ ਸੋਚਿਓ ਅੱਖ 'ਚ ਥੋੜਾ ਜਿਹਾ ਜਵਾਬ ਬੇਸ਼ੱਕ ਘੱਟ ਆ, ਪਰ ਹੈਗਾ। ਓਕੇ ਰਿਪੋਰਟ ਆ, ਇਹ ਨੋਟ ਕਰ।
ਹਾਂ, ਦੋ ਅੱਖਾਂ 'ਚ ਹੈਗਾ ਸੰਧੂ ਸਾਹਿਬ। ਹਾਂ ਹਾਂ, ਇੱਕ ਹੀ ਥੋੜਾ ਘੱਟ ਆ।
ਹਾਂ, ਇੱਕ ਤਾਂ ਪੂਰੀ ਆ ਨਾ, ਇੱਕ 'ਚ ਬੇਮਲੂਮਾ ਜਿਹਾ ਘੱਟ ਵੀਡੀਓ 'ਚ ਨਜ਼ਰ ਆਉਂਦਾ, ਪਰ ਹੈਗਾ ਸੱਜਣੋ।
ਹਾਂਜੀ
ਜਿਹੜੀ ਗੱਲ ਸਹੀ ਉਹ ਸਹੀ ਆ। ਸੂਲ ਤੱਕ ਵੀ ਨਿਸ਼ਾਨ ਹੈਗੇ ਕਰਮ ਵਾਲੀ ਦੇ ਓਏ।
ਹਾਂਜੀ ਸੰਧੂ ਸਾਹਿਬ, ਸਾਰੇ ਨਿਸ਼ਾਨ ਆ।
ਹਾਂ, ਦੇਖੋ ਤੇ ਸਾਹਿਬ ਇਹਦਾ ਕੀ ਕਰਾਂਗੇ?
ਸੰਧੂ ਸਾਹਿਬ, ਬਾਜ਼ਾਰ ਦੀ ਗੱਲ ਕਰ ਲਓ, ਮੰਦਾ ਠੰਡਾ ਕਰਕੇ ਉਂਝ ਇਹੋ ਜਿਹੀਆਂ ਵੇਚੀਆਂ ਵੀ ਆਪਾਂ ਪਹਿਲਾਂ ਡੇਢ ਡੇਢ ਤੱਕ ਵੇਚੀਆਂ।
ਹਾਂ ਵੀ ਕੀ ਗਿਆ ਮਾਲ ਬਹੁਤ ਤੇਜ਼ ਤਿੱਖ ਰਹੀ ਆ।
ਹਾਂ ਹਾਂਜੀ, ਤੇ ਪਰ ਚੰਗੇ ਡੰਗਰ ਦਾ ਤੁਹਾਨੂੰ ਪਤਾ ਚੰਗਾ ਹੀ ਰੇਟ ਆ, ਭਾਵੇਂ ਜਿੰਨਾ ਮਰਜ਼ੀ ਮੰਦਾ ਠੰਡਾ ਬਾਜ਼ਾਰ ਆ ਜੇ।
ਹਾਂ, ਇਹ ਗੱਲ ਵੀ ਸਹੀ ਆ।
ਹਾਂ, ਜਿਹੜਾ ਕਿਸੇ ਨੇ ਸਾਂਭਿਆ ਉਹਦਾ ਰੇਟ ਚੰਗਾ ਹੀ ਪੈਣਾ ਫਿਰ।
ਪੈਂਦਾ ਪੈਂਦਾ, ਕੋਈ ਸ਼ੱਕ ਨਹੀਂ।
ਹਾਂਜੀ, ਇਹਦੀ ਡਿਮਾਂਡ ਕਰਨ ਨੂੰ ਭਾਵੇਂ ਅੱਜ ਸਵਾ ਕਰ ਲਈਏ, ਇੱਕ ਵੀਹ ਕਰ ਲਈਏ, ਇੱਕ 15 ਹੀ ਦੇਣੀ।
1,15,000 ਦੀ ਦਵਾਂਗੇ।
ਹਾਂ,
ਓਕੇ ਰਿਪੋਰਟ ਮੈਂ ਹਨਾ।
ਦੁੱਧ 15 ਕਿਲੋ ਵਾਲੀ ਗਰੰਟਡ।
ਹਾਂ, ਸਹੀ ਆ, ਠੀਕ।
ਹਾਂ, ਆਖਣ ਨੂੰ ਕਹਿਣ ਨੂੰ ਭਾਵੇਂ 20 ਕਹਿ ਦਈਏ ਤਾਂ ਉਹ ਵੀ ਮੰਨਣ ਦੀ ਗੱਲ ਹੈ, ਜਿਹੜਾ 15 ਕਿਲੋ ਸਹੀ ਭਾਂਡੇ ਹੀ ਪਵਾਊਗੀ।
ਪਾ ਦੂਗੀ ਪਾ ਦੂਗੀ, ਚੰਗੀ ਨਿੱਕਰ।
ਹਾਂਜੀ
1,15,000 ਓਕੇ ਆ।
ਹਾਂਜੀ,
ਤੇ ਆ ਝੋਟੀ
ਇਹ ਦੂਜਾ ਸੂਆ ਝੋਟੀ ਸੂਈ ਜੇ।
ਮਗਰ ਕੱਟੀ।
ਹਾਂ, ਇੱਕ ਹਫ਼ਤੇ ਦੀ ਸੂਈ ਜੇ।
ਠੀਕ ਆ,
ਝੋਟੀ ਆਪ ਬਹੁਤ ਚੰਗੀ ਆ।
ਠੀਕ ਆ।
ਹਾਂ
ਤੇ ਬੱਚਾ ਆ ਗਿਆ ਕੱਟੀ ਮਗਰ।
ਹਾਂ, ਕੱਟੀ ਬਹੁਤ ਚੰਗੀ ਪਾਈ ਆ।
ਚੋਣ ਚਾਣ ਤਾਂ ਧਾਰਾਂ ਮਰਾ ਦਿਆਂਗੇ ਹਨਾ,
ਚੋਣ ਚਾਣਾ ਵੀ ਧਾਰਾਂ ਭਮਰਾ ਦੇਣੀਆਂ।
ਪਤਾ ਲੱਗ ਜੂ ਸ਼ੀਸ਼ਾ।
ਹਾਂ, ਦੂਜਾ ਸੂਆ ਝੋਟੀ ਸੂਈ, 14 ਕਿਲੋ ਦੁੱਧ ਹੁਣ ਇਸ ਟਾਈਮ ਤਿਆਰ ਹੋਊ।
14 ਕਿਲੋ ਦੁੱਧ ਚੋਣ ਵਾਲਾ,
ਹਾਂ, ਜਿੱਦਾਂ ਮਰਜ਼ੀ ਕੋਈ ਆਪਦਾ ਲੀਟਰ ਲੈ ਕੇ ਆਵੇ, ਮਿਣਤੀ ਕਰੇ।
ਕਿਆ ਬਾਤ।
ਹਾਂਜੀ,
ਸੂਆ ਦੂਜਾ, ਫਿਰ ਹਜੇ ਦੁੱਧ ਮੇਰੇ ਹਿਸਾਬ ਨਾਲ 15 ਦੇ ਦੂਗੀ।
ਦੂਜਾ ਸੂਆ, ਦੁੱਧ ਸੰਧੂ ਸਾਹਿਬ 15 ਤੋਂ ਬਾਹਰ ਨੂੰ ਜਾਊਗੀ।
ਕਿਆ ਬਾਤ ਆ, ਬਹੁਤ ਚੰਗਾ ਪਿੱਠ ਪੁੜਾ।
ਹਾਂ, ਅਜੇ ਮੈਲੇ ਤੇ ਆਉਣਾ ਹੈ ਝੋਟੀ ਨੇ।
ਹਾਂ,
ਕੱਟੀ ਆ ਕਰਮ ਵਾਲੀ।
ਵਾਕਿਆ ਯਾਰ, ਕੋਈ ਸ਼ੱਕ ਨਹੀਂ, ਚੰਗੀ ਝੋਟੀ ਆ।
ਹਾਂ, ਸਿੰਗੀ ਵੇਖੋ ਲੱਗੀ ਮਲਵੈਣ।
ਹਾਂ, ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਆ।
ਹਾਂ,
ਬਸ ਪੁੱਤ ਬਸ ਬਸ, ਕੋਈ ਨਹੀਂ। ਵੇਖੋ ਲੇਵੇ ਭਾਂਡੇ, ਗਾੜੀ ਵੀ ਚੰਗੀ ਹੋਊ।
ਗਾੜੀ 2 ਤੋਂ ਪਲੱਸ ਹੋਊ ਸੰਧੂ ਸਾਹਿਬ।
ਹਾਂ, ਹੋਣੀ ਚਾਹੀਦੀ, ਲੇਵਾ ਗਾਂਹ ਨੂੰ ਚੰਗਾ।
ਹਾਂ,
ਓਕੇ ਓਕੇ ਓਕੇ। ਲੈ ਸੱਜਣੋ ਬੰਨ ਲੈਣ ਦਿਓ, ਤੁਹਾਨੂੰ ਧਾਰਾਂ ਇਹਦੀਆਂ ਚੈੱਕ ਕਰਾਈਏ ਦੋ ਦੋ। ਐਨ ਓਕੇ ਰਿਪੋਰਟ ਝੋਟੀ ਆ। ਸੱਜਣੋ ਪਸਮਾ ਕਰ ਲਿਆ, ਦੂਜਾ ਸੂਆ ਝੋਟੀ 2 ਨੰਬਰ ਤੇ ਜਿਹੜੀ ਚਲਾ ਕੇ ਵਿਖਾਈ ਆ। ਇਹਦੀਆਂ ਤੁਹਾਨੂੰ ਦੋ ਦੋ ਧਾਰਾਂ ਚੈੱਕ ਕਰਾਉਣੇ। ਬਹੁਤ ਸੋਹਣਾ ਪਸਮਾ ਕੀਤਾ ਝੋਟੀ ਨੇ, ਵੇਖਿਓ, ਕਰੋ ਤਸੱਲੀ।
ਆਹ ਵੇਖੋ।
ਚੋਣ ਤਾਂ ਯਾਰਾਂ ਜਿਵੇਂ ਕਹਿ ਦਿੰਦੇ ਵੀ ਨੀਂਦ ਆਉਂਦੀ ਹੈ ਨਾ।
ਹਾਂ ਸੰਧੂ ਸਾਹਿਬ ਦੱਸੋ ਵੀ ਕਰਮ ਵਾਲੀ।
ਹਾਂ, ਛੇ ਘਰ ਦੀ ਧਰਤੀ 'ਚ ਨਹੀਂ ਜੱਟਾ, ਓਕੇ ਆ।
ਹਾਂ ਹਾਂ, ਆਹ ਵੇਖੋ,
ਬਸ ਕਰ,
ਇਹ ਦੋ ਆ ਕਰਮ ਵਾਲੀਆਂ।
ਆ ਮਗਰ ਵੀ ਕੱਟੀ ਆ।
ਨੀਲੀ ਨੀਲੀ ਵੀ ਲੋਕ ਕੀਤੀ ਜਾਂਦੇ, ਪਰ ਮੋਹਰਾ 'ਚ ਵੀ ਕਰਮ ਵਾਲੀ ਵੱਜੀ ਦਿਸੂਗੀ ਕਿ ਚਮਕੇਗੀ ਕਿ ਨਹੀਂ।
ਹਾਂ, ਨਹੀਂ ਚੰਗੀ ਝੋਟੀ ਆ, ਐਨ ਓਕੇ ਰਿਪੋਰਟ।
ਹਾਂ ਹਾਂਜੀ, ਡਿਮਾਂਡ ਸੰਧੂ ਸਾਹਿਬ ਕਰਨ ਨੂੰ ਭਾਵੇਂ 1.30 ਕਰ ਲਈਏ, 1.35 ਕਰ ਲਈਏ।
ਇਹਦਾ ਰੇਟ ਕੀ ਕਰੇਗਾ ਫਿਰ ਸ਼ਾਹ? ਹਾਂਜੀ,
ਇਹੋ ਜਿਹੀਆਂ ਵੇਚੀਆਂ ਵੀ ਝੋਟੀਆਂ ਆਪਾਂ ਪਹਿਲਾਂ 1.5-1.5 ਲੱਖ ਦੀਆਂ ਵੇਚੀਆਂ, 1 ਲੱਖ 40 40 45 ਦੀਆਂ ਵੇਚੀਆਂ। ਇਹ ਅੱਜ 1.25 ਲੱਖ ਰੁਪਈਆ ਡਿਮਾਂਡ, 1,22,000 ਦੀ ਝੋਟੀ ਦੇ ਦਾਂਗੇ।
1,22,000।
ਹਾਂ
ਓਕੇ ਰਿਪੋਰਟ ਹਨਾ, ਪਰ ਝੋਟੀ ਝੋਟੀ ਆ।
ਹਾਂ, ਦੁੱਧ 15 14 ਕਿਲੋ ਹੁਣ ਤਿਆਰ ਆ, 15 ਤੋਂ ਬਾਹਰ ਨੂੰ ਦਊਗੀ ਝੋਟੀ, ਅੰਦਰ ਨਹੀਂ ਦਿੰਦੀ, ਇੱਕ ਹਫ਼ਤੇ ਦੀ ਸੂਈ ਹੈ।
ਹਾਂ, ਮਗਰ ਕੱਟੀ ਆ।
ਹਾਂ, ਆ ਮਗਰੋਂ ਵਿਖਾ ਦਿਓ ਭਾਵੇਂ ਘੁਮਾ ਕੇ।
ਤੇ ਉਦੋਂ ਬਾਅਦ ਆ ਗਈ ਆ। ਹਾਂ, ਵਿਖਾ ਦੇ ਵਿਖਾ। ਨਹੀਂ ਚੰਗੀ ਹੈ, ਜਿੰਨੀ ਹੈਗੀ ਚੰਗੀ ਚੰਗੀ। ਬਾਕੀ ਟਾਈਮ ਵੀ ਅੱਧਾ ਹੀ ਹੋਇਆ।
ਅਜੇ ਟਾਈਮ ਸੰਧੂ ਸਾਹਿਬ ਕੋਈ ਨਹੀਂ ਆਇਆ, ਭਾਵੇਂ ਨੋਟ ਕਰਾ ਦਿੰਦੇ ਆਪਾਂ।
ਹਾਂ, ਨੋਟ ਵੀ ਕਰਾ ਦਈਏ। ਹਾਂ,
1:38 ਹੋਈ,
1:38 ਦਾ ਸਮਾਂ ਸੱਜਣੋ, 2 ਨਹੀਂ ਵੱਜੇ ਹਜੇ। ਤੜਕੇ ਵੀ 5, 5:30, 6 ਵਜੇ ਦੀ ਚਵਾਈ ਹੋਣੀ।
5:30 6 ਵਜੇ ਦੀ ਚੁਆਈ ਆਪਣੀ।
ਓਕੇ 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 ਓਕੇ, ਠੀਕ ਆ। ਅੱਗੇ ਆ ਗਈ, ਇਹਦਾ ਕੀ ਹਿਸਾਬ ਆ?
ਹਾਂਜੀ, ਇਹ ਤੀਜਾ ਸੂਆ ਸੰਧੂ ਸਾਹਿਬ ਸੂਈ ਜੇ, ਇਹ ਕੋਈ 8 ਦਿਨਾਂ ਦੀ ਮੰਨ ਲੈ ਸੂਈ, 10 ਦੀ ਮੰਨ ਲਿਆ, ਕੱਟਾ ਜੇ ਤਾਂ।
ਠੀਕ ਆ, ਠੀਕ ਆ, ਓਕੇ ਰਿਪੋਰਟ ਕਟਾ।
ਹਾਂਜੀ ਹਾਂਜੀ, ਇਹਦੇ ਨਾ ਇੱਕ ਥਾਂ 'ਚ ਧਾਰਾਂ ਘੱਟ ਅਗਲੇ 'ਚ ਆਉਂਦਾ ਹੈਗਾ ਧਾਰਾਂ, ਪਰ ਪੰਜ ਸੱਤ ਧਾਰਾਂ ਹੀ ਆਉਂਦਾ।
ਠੀਕ ਆ, ਠੀਕ ਆ।
ਹਾਂ, ਦੁੱਧ 12 ਕਿਲੋ ਹੋਣਾ ਇਸ ਟਾਈਮ ਤਿਆਰ ਹੈ।
ਇਹਦੇ ਕੋਲੇ ਵੀ
ਹਾਂ, ਜਿੱਦਾਂ ਮਰਜ਼ੀ ਕੋਈ ਲੀਟਰ ਮਾਰੇ।
ਖਰੀ ਆ ਦੁੱਧ ਨੂੰ ਫਿਰ।
ਹਾਂ,
ਕਿਆ ਬਾਤ,
ਦੁੱਧ ਨੂੰ ਖਰੀ, ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ ਗਾ।
ਸ਼ੱਕ ਨੀ ਗਾ, ਵੇਲ ਕੱਦ।
ਅਗਲੇ ਥਾਂ 'ਚ ਧਾਰਾਂ ਘੱਟ, ਇੱਕ ਬਹਿਣੀ ਵਾਲੀ, ਬਹਿਣੀ ਵਾਲੀ।
ਅੱਛਾ ਠੀਕ ਹੈ, ਜਿੱਧਰ ਬਹਿ ਕੇ ਚੋਣੇ ਅਗਲੇ ਚ, ਮਗਰਲੇ ਸਹੀ ਆ।
ਹਾਂ ਹਾਂ, ਆਪਾਂ ਤਿੰਨ ਮੰਨ ਕੇ ਦੇਣੀ ਅਗਲੇ ਨੂੰ।
ਧੰਨਵਾਦ।
ਹਾਂ, ਤਿੰਨਾਂ ਦੇ ਸੌਦਾ ਕਰੇ।
ਠੀਕ ਆ, ਠੀਕ ਆ। ਦੁੱਧ 12 ਤੇ ਗਿਆ।
ਹਾਂ
ਝੋਟੀ ਚੰਗੀ ਆ, ਵੇਲ ਵੂਲ ਬੜੀ
ਹਾਂ, ਬਹੁਤ ਚੰਗੀ ਆ। ਓਏ ਆ ਜਾ।
ਪੱਕੇ ਹਵਾਨੇ ਦੀ ਆ।
ਹਾਂ,
ਲੈ ਵੇਖੋ, ਕਿਆ ਬਾਤ।
ਦੁੱਧ ਦੀ ਜਿੱਦਾਂ ਮਰਜ਼ੀ ਕੋਈ ਆਪਦੀ ਤਸੱਲੀ ਕਰ ਸਕਦਾ।
ਹਾਂ
ਇਹਦੀਆਂ ਧਾਰਾਂ ਚੈੱਕ ਕਰਾ ਦਿੰਦੇ ਆਪਾਂ।
ਠੀਕ ਆ।
ਦੇਖੋ ਸੱਜਣੋ, ਕਿਆ ਬਾਤ।
ਆਹ ਕੱਟਾ ਜੀ ਇਹਦਾ।
ਹਾਂ, ਕੱਟਾ ਆਪਾਂ ਵਿਖਾਤਾ। 10 ਦਿਨਾਂ ਦੀ ਸੂਈ ਲਾ ਲੇ, 12 ਦੀ ਲਾ ਲੇ, ਕੋਈ ਚੱਕਰ।
ਹਾਂ, ਕੱਟਾ ਵੀ ਬਹੁਤ ਚੰਗਾ।
ਹਾਂ, ਸੰਭਿਆ।
ਹਾਂ, ਟੀਕਾ ਟੂਕਾ ਚੰਗਾ ਭਰਾਇਆ ਕਿਸੇ ਨੇ।
ਪਸਮ ਲੈਣ ਦਿਓ ਸੱਜਣੋ, ਕਰਾਉਣੇ ਆ ਤਸੱਲੀ। ਸੱਜਣੋ, ਇਹਨੇ ਵੀ ਪਸਮਾ ਕੀਤਾ, ਜਿਹੜਾ ਥਣ ਤੁਹਾਨੂੰ ਦੱਸਿਆ ਉਹ ਤੁਸੀਂ ਤਿਲ ਮੰਨਿਓ, ਬਾਕੀ ਤਿੰਨ ਥਣ ਮੰਨ ਕੇ ਸੌਦਾ ਕਰ ਲਿਓ। ਆ ਪਸਮਾ ਚ ਤੁਹਾਡੇ ਸਾਹਮਣੇ ਸ਼ੀਸ਼ਾ ਜਮਾ, ਧਾਰਾਂ ਦੂਜੇ ਤਿੰਨਾਂ ਦੀਆਂ ਤੁਹਾਨੂੰ।
ਘੜਿਆ ਜੇ ਸੰਧੂ ਸਾਹਿਬ ਆਉਣੇ ਆ।
ਓਕੇ
ਹਾਂ, ਜਿਹੜਾ ਸਾਨੂੰ ਉਸ ਇਲਾਜ ਕਰਤਾ ਆਪਾਂ, ਹੋ ਜਾਊਗਾ ਵੀ ਧਾਰਾਂ ਪੂਰੀਆਂ ਆਉਂਦੀਆਂ।
ਓਕੇ।
ਹਾਂ ਹਾਂ, ਆ ਵੇਖੋ।
ਹਾਂ, 8-10 ਧਾਰਾਂ ਆਉਂਦੀਆਂ। ਚੱਲ ਬਾਕੀ ਆਪਾਂ ਤਾਂ ਕਹਿ ਹੀ ਦਿੱਤਾ ਵੀ ਤਿੰਨ ਮੰਨ ਕੇ ਹੀ ਲੈ ਜੇ।
ਹਾਂ, ਚਵਾਈ ਉਹਦੀ ਬਿਲਕੁਲ ਸਾਫ਼ ਆਵੇ।
ਹਾਂ, ਓਕੇ।
ਆ ਵੇਖੋ।
ਇਹ ਕਿੰਨੇ ਦੀ ਦੇ ਦੇਣੀ ਸ਼ਾਹ?
ਇਹ ਸੰਧੂ ਸਾਹਿਬ ਤੁਸੀਂ ਦੱਸ ਦਿਓ।
ਨਹੀਂ ਵੀਰ ਯਾਰ।
ਦੁੱਧ 12 ਕਿਲੋ ਜੀ, ਜਿੱਦਾਂ ਮਰਜ਼ੀ ਕੋਈ ਆਪਦੀ ਤਸੱਲੀ ਕਰ ਸਕਦਾ।
ਹਾਂ, ਦੁੱਧ ਨੂੰ ਬਹੁਤ ਖਰੀ ਹੈ ਯਾਰ, ਕੱਦ ਵੇਲ ਵਾਲੀ ਆ।
ਹਾਂ, ਮੁੱਲ ਕਰਨ ਨੂੰ ਸੰਧੂ ਸਾਹਿਬ ਭਾਵੇਂ ਇਹਦਾ 70 ਕਰ ਲਈਏ, 72 ਕਰ ਲਈਏ, ਇਹ 65,000 ਦੀ ਦੇਣੀ ਹੈ ਜੀ।
65,000 ਦੀ ਦੇ।
ਹਾਂ
ਓਕੇ ਆ, ਦੁੱਧ ਤੇ ਲਾਉਣ ਨੂੰ ਕੋਈ ਮਾੜੀ ਨਹੀਂ ਹਨਾ।
ਹਾਂ
ਬੱਚਾ ਵੀ ਹੋ ਜਾਣਾ ਤਿਆਰ, ਦੁੱਧ ਵੀ 12 ਲੀਟਰ ਕਹਿ ਹੀ ਦਿੱਤਾ।
ਹਾਂ, ਦੁੱਧ 12 ਕਿਲੋ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ।
ਕਿਆ ਬਾਤ। ਅੱਗੇ ਆ ਗਈ ਆ ਮੋਹਰਾ ਦੀ,
ਹਾਂਜੀ, ਇਹ ਪਹਿਲਾ ਸੂਆ ਝੋਟੀ ਜੀ।
ਪਹਿਲਾ ਸੂਆ ਝੋਟੀ ਸੂਈ ਸਵਾਈ,
ਹਾਂਜੀ, ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਵੀ ਕੱਟਾ।
ਹਾਂਜੀ, ਇਹ ਵੀ ਇੱਕ ਹਫ਼ਤੇ ਦੀ ਸੂਈ।
ਇਹਦੇ ਕੋਲੇ ਧਾਰਾ ਓਕੇ
ਇਹਦੇ ਥੱਲੇ 8 ਕਿਲੋ ਹੋਣ ਜਿਹੜਾ ਤਿਆਰ ਆ।
8 ਕਿਲੋ ਹੋਊਗਾ।
ਹਾਂ ਹਾਂ, ਜਿੰਨਾ ਉਹ ਸੰਸਾ ਉਹ ਓਨਾ ਹੀ ਦੱਸਾਂਗੇ।
ਆਹੋ, ਇਹਦੇ ਨਹੀਂ 12 ਦਸ ਤਾਂ ਕੱਢ ਦੇ ਬਾਹਰ ਇਹਨੂੰ। ਇਹਦਾ ਆਹ ਬੱਚਾ ਕੱਟਾ ਬੱਲੇ ਮੱਥੇ ਵਾਲਾ।
ਹਾਂ, ਬੱਚਾ ਆਵੇ ਕੱਟਾ, ਇਹਦੀਆਂ ਧਾਰਾਂ। ਹਾਂ
ਓਕੇ ਓਕੇ, ਠੀਕ ਹੈ ਜੀ। ਇਹਦੀ ਵੀ ਤੋਰ ਕਰ ਲਓ ਸੱਜਣੋ ਚੈੱਕ। ਦੇਖੋ ਝੋਟੀ ਦਾ ਸਿੰਗ ਸੁੰਗ ਕਿੱਡਾ ਚੰਗਾ ਹਨਾ,
ਹਾਂ, ਝੋਟੀ ਝਾਟੀ ਸਿੰਗੀ ਸੁੰਗੀ ਬਹੁਤ ਚੰਗੀ ਲੱਗੀ ਇਹਨੂੰ।
ਜਾਤ ਨਸਲ ਵਾਲੀ।
ਹਾਂ,
ਕਮਾਲੋ ਸ਼ਾਹ, ਕਿਆ ਬਾਤ। ਦੇਖੋ,
ਸ਼ਕੀਨੀਆਂ ਸ਼ਕੂਨੀਆਂ ਸੰਸਾ ਬਹੁਤ ਜ਼ਿਆਦੀਆਂ।
ਹਾਂ, ਥਣ ਵੀ ਚੰਗਾ ਪਹਿਲਣ ਦੇ ਹਿਸਾਬ ਨਾਲ।
ਹਾਂ, ਚਵਾਈ ਚੂਈ ਬਹੁਤ ਚੰਗੀ ਲੱਗੀ।
ਠੀਕ ਹੈ,
ਧਾਰਾਂ ਇਹਦੀਆਂ ਕਰਾ ਦਿੰਦੇ ਚੈੱਕ।
ਓਕੇ।
ਹਾਂਜੀ,
ਪਹਿਲਾਂ ਨਾ ਇਹਦਾ ਬੱਚਾ ਵੀ ਸੱਜਣੋ ਛੱਡਤਾ, ਇਹਨੂੰ ਵੀ ਆ ਲੈਣ ਦਿਓ ਥਣਾਂ 'ਚ ਤੇ ਫਿਰ ਤੁਹਾਨੂੰ ਇਹਦੀਆਂ ਧਾਰਾਂ ਵੀ ਕਰਾਉਣੇ ਆ ਚੈੱਕ। ਸੱਜਣੋ, ਪਸਮਾ ਇਸ ਝੋਟੀ ਨੇ ਵੀ ਕੀਤਾ ਤੇ ਇਹਦੀਆਂ ਵੀ ਧਾਰਾਂ ਜਿਹੜੀਆਂ ਗੁਰਵੰਤ ਕਹਿੰਦਾ ਵੀ ਕਰਾ ਦਈਏ ਭੈਣਾਂ ਭਰਾਵਾਂ ਨੂੰ ਚੈੱਕ ਪਹਿਲਾਂ ਨਾ। ਦੇਖੋ, ਕਿਆ ਬਾਤ ਆ।
ਆ ਵੇਖੋ।
ਚਵਾਈ ਤਾਂ ਦੂਜੇ ਤੀਜੇ ਸੂਇਆਂ ਵਾਲੀ ਬਣਾਈ ਫਿਰਦੀ ਹੈ ਨਾ।
ਹਾਂ, ਚਵਾਈ ਚੋਈ ਸੰਧੂ ਸਾਹਿਬ ਬਹੁਤ ਪੋਲੀ ਆ। ਆ ਵੇਖੋ, 8 ਕਿਲੋ ਹੋਣਾ।
8 ਦੁੱਧ ਚਵਾ ਦਿਆਂਗੇ। ਓਕੇ ਓਕੇ ਓਕੇ, ਬੜੀ ਦੂਰ ਧਾਰ ਜਾਂਦੀ ਆ ਹਨਾ।
ਹਾਂਜੀ, ਥਣ ਹਵਾਨੇ ਦੀ ਬਹੁਤ ਸਾਫ਼ ਹੈ।
ਚੰਗੀ ਆ।
ਹਾਂਜੀ, ਰੇਟ ਸੰਧੂ ਸਾਹਿਬ ਮੁੱਲ ਕਰਾਉਣ ਨੂੰ ਭਾਵੇਂ ਤਾਂ 85 ਕਰਾ ਲਓ, 80 ਕਰਾ ਲਓ, ਜਿਹੜੀ ਦੇਣੀ ਆ ਜਾਂ ਨਾ 72,000 ਦੀ ਦੇ ਦੇਣੀ।
ਰੇਟ 72,000 ਦੀ।
ਹਾਂਜੀ, ਮੁੱਲ ਸੰਧੂ ਸਾਹਿਬ ਟੋਕਣਾ ਵਾਲਾ ਹੈ।
ਕਿਆ ਬਾਤ, ਇਹਦਾ ਜਮਾਂ ਹੀ ਜਾਇਜ਼ ਕਰਤਾ ਜੀ, 72,000 ਦੀ।
ਹਾਂ, 72,000 ਦੀ।
ਕਿਆ ਬਾਤ,
ਇਹ ਭਾਵੇਂ ਸਾਰਾ ਸਿਆਲ ਚੋ ਤੇ ਫੱਗਣ ਚੇਤਰ ਜਾ ਕੇ ਇੰਨੇ ਦੀ ਵਿਕ ਜੂ।
ਇੰਨੇ ਦੀ ਵਿਕ ਜੂਗੀ।
ਹਾਂਜੀ,
ਤੇ ਇਹਦਾ
ਇਹ ਵੀ ਸੂਈ ਸਵਾਈ ਜੀ, ਇੱਕ ਹਫ਼ਤੇ ਪੰਜਾਂ ਛੇਆਂ ਸੱਤਾਂ ਦਿਨਾਂ ਦੀ ਸੂਈ ਆਵੇ, ਮਗਰ ਕੱਟਾ ਤੁਹਾਡੇ।
ਠੀਕ ਆ, ਠੀਕ ਆ।
ਹਾਂਜੀ, ਇਹਦਾ ਖੁੱਡਾ ਢਲਿਆ ਜੀ, ਦੂਜਾ ਸੂਆ ਝੋਟੀ ਸੂਈ।
ਦੂਜਾ ਸੂਆ ਸੂਈ ਆ, ਕਿਤੇ ਡੈਗ ਡੁੱਗ ਪਈ।
ਹਾਂ
ਥਣ ਹਵਾਨੇ ਦੀ ਬਹੁਤ ਸਾਫ਼ ਆ।
ਹਾਂ, ਦੁੱਧ 12 ਕਿਲੋ ਹੋਣਾ ਇਸ ਟਾਈਮ ਤਿਆਰ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ, ਦੁੱਧ 13-14 ਕਿਲੋ ਦੁੱਧ ਝੋਟੀ ਭਰੂਗੀ।
12 ਕਿਲੋ। ਕਿਆ ਬਾਤ, ਕੱਢ ਦੇ ਬਾਹਰ ਇਹਨੂੰ।
ਹਾਂ
ਕੱਦ ਹੀ ਬਹੁਤ ਆ ਹਨਾ।
ਹਾਂ, ਕੱਦ ਕਾਠ ਬਹੁਤ ਚੰਗਾ,
ਛਾਪ ਬੈਠੀ ਵੀ ਆ ਸੱਜਣੋ, ਤੁਹਾਨੂੰ ਵੀ ਨਜ਼ਰ ਆਉਂਦੀ ਹੋਊਗੀ ਕੈਮਰੇ 'ਚ। ਦੁੱਧ 12 ਵਾ, ਸੂਆ ਦੂਜਾ ਵਾ, ਮਗਰ ਕੱਟਾ, ਛਾਹ ਕਾਲਾ।
ਦੁੱਧ 100 ਕਿਲੋ ਖੰਡ ਜੇ, 14 ਕਿਲੋ 13 ਝੋਟੀ ਖੁੱਲਾ ਭਰਾ ਦੂਗੀ।
ਓਕੇ,
ਹਾਂਜੀ,
ਚੋਣ ਬੜੀ ਚੰਗੀ ਉਹ,
ਚੋਣ ਚਾਣ ਬਹੁਤ ਹੀ ਚੰਗੀ।
ਥਣ ਕਿੱਡਾ ਚੰਗਾ ਲੱਗਾ ਕਰਮ ਵਾਲੀ।
ਹਾਂ, ਇਹ 'ਚ
ਇਹ ਡੈਗ ਡੁੱਗ ਕੇ ਕਿਤੇ ਸੱਟ ਖਾਧੀ ਇਹਨੇ ਜਦੋਂ।
ਹਾਂ, ਇਹ 'ਚ ਇੱਕ ਚੱਕਰ ਹੈਗਾ ਥੋੜਾ ਜਿਹਾ, ਉਹ ਆਪਾਂ ਪਹਿਲਾਂ ਦੱਸਾਂਗੇ। ਇਹ ਥੋੜਾ ਦੋ ਕੱਖ ਪਹਾੜਾ ਪਾਉਣਾ ਪੈਂਦਾ ਪਹਿਲਾਂ, ਫਿਰ ਪੰਮਦੀ ਆ ਤੇ ਮੁੜ ਕੇ ਮਗਰੋਂ ਬੱਚੇ ਨੂੰ ਜਗਾਉਂਦੀ।
ਓਕੇ, ਪਹਿਲਾਂ ਪਹਾੜੇ ਤੇ ਪਸਮ ਦੀ, ਬੱਚਾ ਮਗਰੋਂ ਲੈਂਦੀ ਆ।
ਹਾਂ ਹਾਂ ਹਾਂ, ਮਗਰੋਂ ਉਸੇ ਵੇਲੇ ਪਹਾੜਾ ਸੁੱਟਦੇ ਆ, ਸਾਰੀ ਪੰਪ ਪਊ ਬਹਿੰਦੇ ਬਹਿੰਦੇ, ਨਾ ਕੋਈ ਟੀਕਾ ਨਹੀਂ।
ਠੀਕ, ਕੋਈ ਟੀਕਾ ਟੱਲਾ ਨਹੀਂ। ਧੰਨਵਾਦ। ਬੜੀ ਝੋਟੀ ਸੀ, ਡੈਕ ਕੇ ਡੰਡ ਲਵਾ ਲਈ ਇਹਨੇ।
ਹਾਂਜੀ,
ਤੇ ਇਹਦਾ ਰੇਟ ਕੀ ਕਰਾਂਗੇ ਫਿਰ?
ਆਹ ਬੱਚਾ ਜਿਹਦਾ
ਹਾਂ ਵਿਖਾਤਾ ਇਹ।
ਦੁੱਧ ਸੰਧੂ ਸਾਹਿਬ ਥੱਲੇ 12 ਕਿਲੋ ਤਿਆਰ ਜੇ, ਮੁੱਲ ਕਰਾਉਣ ਨੂੰ ਭਾਵੇਂ ਇਹਦਾ 90 ਕਰਾ ਲਓ, 95 ਕਰਾ ਲਓ, ਇਹ 85,000 ਦੀ ਦੇਣੀ ਅੱਜ।
ਇਹ 85,000 ਦੀ ਦੇ।
ਹਾਂ, 12 ਕਿਲੋ ਜਿੱਦਾਂ ਮਰਜ਼ੀ ਆਪਦੀ ਕੋਈ ਤਸੱਲੀ ਕਰੇ ਆਣ।
ਓਕੇ, ਆਹ ਵਾਲਾ ਕੱਟਾ ਇਹਦਾ।
ਹਾਂਜੀ, ਆਹ ਕੱਟਾ ਜੀ,
ਠੀਕ ਠੀਕ।
ਅਜੇ ਬਿਲਕੁਲ ਲੂਆਂ ਕੱਟਾ, ਪੰਜਾਂ ਛੇਆਂ ਦਿਨਾਂ ਦੀ ਸੂਈ।
ਹਾਂ ਤਾਜੀ ਆ ਹਜੇ ਤਾਂ, ਬੌਲੇ 'ਚ ਹੀ ਫਿਰਦੀ ਖੇਡਦੀ।
ਹਾਂਜੀ,
85,000 ਦੀ।
85,000 ਦੀ।
ਇੱਕ ਆ ਗਈ।
ਹਾਂਜੀ, ਇਹ ਨੀਲੀ ਦੀ ਝੋਟੀ ਪਹਿਲਾ ਸੂਆ ਸੂਈ ਹੈ ਵੀ।
ਠੀਕ ਆ, ਮੂੰਹੋਂ ਚੌਕੀ।
ਹਾਂ, ਚੌਗੀ ਜੇ ਮੂੰਹ। ਹਾਂ, ਇਹ ਇੱਕ ਹਫ਼ਤੇ ਦੀ ਸੂਈ ਜੇ, ਉਹ ਬੱਚਾ ਆਪਾਂ ਅੰਦਰ ਵਿਖਾ ਦਿੰਨੇ।
ਠੀਕ ਆ।
ਅੱਜ ਹੀ ਬੱਚਾ ਇਹਦਾ ਮਰਿਆ।
ਅੱਜ ਹੀ ਮਰ ਗਿਆ ਬੱਚਾ ਮਿਲੀ।
ਹਾਂ, ਉਹ ਮਿਲਦੀ ਪਹਿਲਾਂ ਵੀ ਉਹਨੂੰ ਬੱਚਾ ਨਹੀਂ ਲਿਆ ਇਹਨੇ।
ਓਕੇ, ਪਹਾੜੇ ਤੇ ਹੀ ਲੱਗੀ ਹੋਈ ਸੀ।
ਹਾਂ, ਮਿਲਦੀ ਪਹਿਲਾਂ ਪਹਾੜੇ ਦੀ। ਹਾਂ, ਦੋ ਕੱਖ ਸੁੱਟੀ ਉਸ ਵੇਲੇ ਪੰਪ ਪੈਂਦੀ।
ਧੰਨਵਾਦ ਇਹਦਾ।
ਹਾਂ, ਦੁੱਧ 10 ਕਿਲੋ ਹੋਣਾ ਇਸ ਟਾਈਮ ਤਿਆਰ, ਜਿੱਦਾਂ ਮਰਜ਼ੀ ਕੋਈ ਆਪਦੀ ਦੋ ਟਾਈਮ ਤਸੱਲੀ ਕਰੇ, ਤਿੰਨ ਟਾਈਮ ਕਰੇ।
ਦੁੱਧ ਕਿੰਨਾ ਚਵਾਉਣਾ? 10 ਕਿਲੋ।
ਹਾਂ, 10 ਕਿਲੋ
ਸੂਆ ਬੱਚਾ ਚੱਲ ਵਿਖਾ ਦਿੰਨੇ ਆ, ਫਿਰ ਵੀ ਕਿੰਨੇ ਦਿਨਾਂ ਦੀ ਸੂਈ ਆਈਡੀ ਆ?
ਇੱਕ ਹਫ਼ਤੇ ਹੀ ਸੂਈ ਆ।
ਇੱਕ ਹਫ਼ਤੇ ਦੀ ਰੇਂਜ ਚ ਸੂਈ, ਬੱਚਾ ਮਰ ਗਿਆ।
ਹਾਂ,
10 ਕਿਲੋ ਦੁੱਧ ਆ।
10 ਕਿਲੋ ਦੁੱਧ ਤਿਆਰ।
ਖਰੀ ਆ ਦੁੱਧ ਨੂੰ।
ਹਾਂਜੀ।
ਲੈ ਕਰੋ ਤੋਰ ਚੈੱਕ ਇਹਦੀ, ਕਿਆ ਬਾਤਾਂ।
ਕੋਲੀ ਹੈ ਝੋਟੀ ਹੈ ਜੀ।
ਹਾਂ, ਆਉਂਦੇ ਸੂਏ ਨੂੰ ਮੈਂ ਬਣ ਜੂ।
ਹਾਂਜੀ।
ਬਾਕੀ ਆਪਦੇ ਵੈਦ ਦੇ ਹਿਸਾਬ ਨਾਲ ਦੁੱਧ ਨੂੰ ਪੂਰੀ ਖਰੀ ਆ।
ਹਾਂਜੀ, ਆਓ ਜੀ ਬੱਚਾ ਓਏ।
ਹਾਂ, ਇੱਥੇ ਵੇਖ ਲਓ ਸੱਜਣੋ, ਉਹ ਨਜ਼ਰ ਆਉਂਦਾ ਤੁਹਾਨੂੰ, ਜ਼ੂਮ ਕਰਕੇ ਵਿਖਾ ਦਿੰਨੇ ਆ।
ਭਾਵੇਂ ਲਾਗੋ ਜਾ ਕੇ ਵਿਖਾ ਦੇ, ਬਿਲਕੁਲ ਕੂਲਾ ਬੱਚਾ ਜੀ।
ਹਾਂ, ਨਹੀਂ ਆਪਾਂ ਕੋਲ ਹੀ ਲੈ ਲਿਆ। ਆਹ ਕਰ ਲਓ ਚੈੱਕ ਸੱਜਣੋ, ਉਹ ਪਿਆ ਜੇ ਮਾਲੀ ਇਹਦਾ ਵਿਚਾਰਾ ਕਰ ਗਿਆ ਚੜਾਈ।
ਹਾਂਜੀ,
ਚਲੋ ਕੋਈ ਨਹੀਂ,
ਮਿਲਦੀ ਹੈ ਪਹਿਲਾਂ ਪਹਾੜੇ ਤੇ, ਇਹ ਨਹੀਂ ਕੋਈ ਡੇਕਾ ਕੇ ਬੱਚਾ ਮਰ ਗਿਆ ਤਾਂ ਹੁਣ ਮਿਲੂ ਨਾ, ਉਹ ਚੱਕਰ ਨਹੀਂ ਕੋਈ।
ਪਹਿਲਾਂ ਹੀ ਪਹਾੜੇ ਤੇ ਸੀ।
ਹਾਂ, ਪਹਿਲਾਂ ਪਹਾੜੇ ਤੇ।
ਓਕੇ, 10 ਕਿਲੋ ਧਾਰਾ।
ਹਾਂਜੀ।
ਪੈਠ ਪੁੜੇ ਦੀ ਚੰਗੀ ਝੋਟੀ ਆ, ਤਾਂ ਦੁੱਧ ਕੱਢਦੀ ਪਈ ਹੈ।
ਹਾਂਜੀ, ਜਾਤ ਪਾਤ ਬਹੁਤ ਚੰਗੀ ਸੰਧੂ ਸਾਹਿਬ, ਨੀਲੀ ਝੋਟੀ ਆਉਂਦੀ ਹੈ।
ਹਾਂ, ਓਕੇ ਓਕੇ ਓਕੇ,
ਦੁੱਧ ਕਿਲੋ ਖੰਡ ਜੀ ਹੋਰ ਵਾਜੂਗੀ, ਅਜੇ ਮੈਲੇ ਨਹੀਂ ਝੋਟੀ ਆਈ।
ਠੀਕ ਆ। ਇਹ ਕਿੰਨੇ ਦੀ ਦੇ ਦੇਣੀ ਹੁਣ?
ਸੰਧੂ ਸਾਹਿਬ ਲਈ ਤਾਂ ਆਪਾਂ ਵੱਧ ਹੀ ਇਹਦੀ ਅੱਜ ਦੀ ਡਿਮਾਂਡ ਜਿਹੜੀ 80,000 ਰੁਪਈਆ।
ਓਕੇ, ਆਏ ਦਾ ਮਾਨਤਾਨ
ਹਾਂ। ਹਾਂਜੀ, ਕੋਈ ਮਾਨਤਾ ਹੋ ਜਾਊਗਾ ਮੌਕੇ ਤੇ।
80,000।
ਹਾਂਜੀ।
ਔਰ ਜਿਵੇਂ ਪਿੱਛੋਂ ਪਸ਼ੂ ਮਿਲਿਆ ਫਿਰ ਉਸ ਹਿਸਾਬ ਨਾਲ ਦੇ ਦੇਈਦਾ।
ਹਾਂ, ਦੁੱਧ ਭਾਵੇਂ ਕੋਈ ਤਿੰਨ ਟਾਈਮ ਤਸੱਲੀ ਕਰੇ ਆਪਦੀ।
ਐਨ ਜਦੋਂ ਨਿਸ਼ਾ ਹੋ ਗਈ ਉਦੋਂ ਚੜਾ ਲਏ ਟੈਂਪੂ ਤੇ।
ਹਾਂ। ਹਾਂਜੀ।
ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਆ ਗੁਰਵੰਤ ਕੋਲੇ ਮਹਿਮੂਦਪੁਰੇ। ਸਾਰੀਆਂ ਦਾ ਲੇਖਾ ਜੋਖਾ ਲੈਤਾ ਤੁਹਾਨੂੰ ਕੱਲੀ ਦੀ, ਐਨ ਕੋਸ਼ਿਸ਼ ਕੀਤੀ ਆ ਹਰ ਪੱਖ ਤੋਂ ਤਸੱਲੀ ਕਰਾਉਣ ਦੀ।
ਦੁੱਧ ਸੰਧੂ ਸਾਹਿਬ ਜਿੰਨਾ ਜਿੰਨਾ ਆਪਾਂ ਦੱਸਿਆ, ਭਾਵੇਂ ਆਪਦੀ ਕੋਈ ਦੋ ਟਾਈਮ ਤਸੱਲੀ ਕਰੇ, ਜਿਹੜੀ ਮਰਜ਼ੀ ਦੀ ਮਰਜ਼ੀ ਤਿੰਨ ਟਾਈਮ ਕਰੇ।
ਯਾਰ ਪਤਾ ਹੀ ਲੱਗ ਜਾਂਦਾ ਭੈਣਾਂ ਭਰਾਵਾਂ ਨੂੰ ਵੀ ਗੱਲਾਂ ਬਾਤਾਂ ਤੋਂ।
ਹਾਂ।
ਇਹਦੇ ਥੱਲੇ ਹੁਣ 8 ਤਾਂ 8 ਹੀ ਦੱਸਿਆ, 12 ਕਿਵੇਂ ਕਹਿ ਦਿਆਂਗੇ, ਸੂਏ ਪਸ਼ੂ ਆ ਯਾਰ, ਉਹਨਾਂ ਦਾ ਤਾਂ ਰੌਲਾ ਹੀ ਨਹੀਂ ਕੋਈ।
ਹਾਂ, ਇਹਦੇ ਥੱਲੇ ਨਹੀਂ ਆਪਾਂ 12 ਕਿਲੋ ਦੱਸਤਾ।
ਤੇ ਇਹ ਆ ਗਈ ਫਿਰ ਅੱਜ ਬੂਰੀ, ਕਿਹੜਾ ਸੱਜਣ ਖਰੀਦਦਾ, ਕਿਹਦੇ ਮਨ ਦਾ ਚਾਹਣਾ ਵੱਧਦੀ ਇਹਨੂੰ। ਚੰਗੀ ਮੈਂ 1,15,000 ਵੀਰ ਨੇ ਕਹਿਤਾ, ਬਾਕੀ ਪਿਆਰ ਮੁਹੱਬਤ ਕਰਾ ਲਿਓ ਜਿੰਨਾ ਹੋ ਸਕਿਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ। ਤੇ ਆਹ ਮੋਹਰਾ ਦਾ ਨਗੀਨਾ ਬਹੁਤ ਸ਼ਾਨਦਾਰ ਮੈਂ।